ਇਸ ਅਚਾਰ ਨੂੰ ਕੋਈ ਵੀ ਧੁੱਪ ਲਗਵਾਉਣ ਦੀ ਜ਼ਰੂਰਤ ਨਹੀਂ ਹੈ ਜਾਂ ਫਿਰ ਹਫਤਾ ਹਫਤਾ ਵੇਟ ਕਰਨ ਦੀ ਜ਼ਰੂਰਤ ਨਹੀਂ ਹੈ। ਇਹਨੂੰ ਤੁਸੀਂ ਇਨਸਟੈਂਟ ਬਣਾ ਕੇ ਜਦੋਂ ਇਹ ਠੰਡਾ ਹੋ ਜਾਏ, ਕਿਸੇ ਵੀ ਚੀਜ਼ ਦੇ ਨਾਲ ਸਰਵ ਕਰਕੇ ਖਾ ਸਕਦੇ ਹੋ। ਇਹਨੂੰ ਅਸੀਂ ਬਹੁਤ ਹੀ ਘੱਟ ਮਸਾਲਿਆਂ ਦੇ ਨਾਲ ਬਣਾ ਕੇ ਰੈਡੀ ਕੀਤਾ ਹੈ। ਅੱਜ ਮੈਂ ਤੁਹਾਡੇ ਲਈ ਇੱਕ ਇਹੋ ਜਿਹੇ ਅਚਾਰ ਦੀ ਰੈਸਿਪੀ ਲੈ ਕੇ ਆਈ ਹਾਂ ਜਿਹੜਾ ਖਾਣ 'ਚ ਖੱਟਾ ਵੀ ਹੈ ਤੇ ਤਿੱਖਾ ਵੀ ਹੈ। ਇੱਕ ਵਾਰੀ ਤੁਸੀਂ ਇਹਨੂੰ ਬਣਾ ਕੇ ਖਾ ਲਓਗੇ ਨਾ, ਤੇ ਖਾਂਦੇ ਹੀ ਦਿਲ 'ਚੋਂ ਆਵਾਜ਼ ਆਏਗੀ, ਵਾਹ ਕਿਆ ਅਚਾਰ ਹੈ। ਜੀ ਹਾਂ, ਅੱਜ ਮੈਂ ਬਣਾਉਣ ਜਾ ਰਹੀ ਹਾਂ ਮਿਰਚਾਂ, ਗਲਗਲ ਤੇ ਆਵਲੇ ਦਾ ਅਚਾਰ। ਅਚਾਰ ਬਣਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਆਵਲੇ ਨੂੰ, ਮਿਰਚਾਂ ਨੂੰ ਔਰ ਗਲਗਲ ਨੂੰ ਚੰਗੇ ਤਰੀਕੇ ਪਾਣੀ ਵਿੱਚੋਂ ਵਾਸ਼ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਚੌਪ ਕਰਾਂਗੇ। ਮੈਂ ਇੱਥੇ ਥੋੜਾ ਅਚਾਰ ਬਣਾ ਰਹੀ ਹਾਂ, ਇਸ ਕਰਕੇ ਹਰ ਇੱਕ ਚੀਜ਼ ਦੀ ਕੁਆਂਟੀਟੀ ਘੱਟ ਲਈ ਹੈ। ਤੁਸੀਂ ਜ਼ਿਆਦਾ ਅਚਾਰ ਬਣਾਓ ਤੇ ਹਰ ਇੱਕ ਚੀਜ਼ ਦੀ ਕੁਆਂਟੀਟੀ ਵਧਾ ਸਕਦੇ ਹੋ। ਅਸੀਂ ਮਿਰਚਾਂ ਨੂੰ ਕੱਟ ਲਗਾਵਾਂਗੇ। ਆਵਲੇ ਨੂੰ ਅਸੀਂ ਬਿਲਕੁਲ ਵੀ ਕੱਟ ਨਹੀਂ ਲਗਾਣਾ, ਅਸੀਂ ਸਾਬਤ ਹੀ ਆਵਲੇ ਅਚਾਰ ਵਿੱਚ ਪਾਵਾਂਗੇ ਔਰ ਗਲਗਲ ਨੂੰ ਵੀ ਅਸੀਂ ਛੋਟੇ-ਛੋਟੇ ਸਲਾਈਸ ਵਿੱਚ ਕੱਟਾਂਗੇ। ਪਹਿਲਾਂ ਅਸੀਂ ਮਿਰਚਾਂ ਚੌਪ ਕਰ ਲੈਂਦੇ ਹਾਂ। ਮਿਰਚਾਂ ਨੂੰ ਅਸੀਂ ਸਿੰਗਲ ਕੱਟ ਲਗਾ ਲਿਆ ਹੈ। ਹੁਣ ਅਸੀਂ ਗਲਗਲ ਨੂੰ ਚੌਪ ਕਰਨਾ ਹੈ। ਇਸ ਤਰੀਕੇ ਦਾ ਕੱਟ ਲਗਾ ਕੇ ਅਸੀਂ ਗਲਗਲ ਛੋਟਾ-ਛੋਟਾ ਚੌਪ ਕਰਨਾ ਹੈ। ਅਚਾਰ ਵਿੱਚ ਗਲਗਲ ਉਹ ਚਟਪਟਾ ਸਵਾਦ ਦਿੰਦੀ ਹੈ ਜੋ ਕਿ ਨਿੰਬੂ ਵੀ ਨਹੀਂ ਦੇ ਸਕਦਾ। ਬਹੁਤ ਜ਼ਿਆਦਾ ਟੇਸਟੀ ਇਹ ਅਚਾਰ ਬਣ ਕੇ ਰੈਡੀ ਹੁੰਦਾ ਹੈ। ਹੁਣ ਅਸੀਂ ਇਹਨੂੰ ਚੌਪ ਕਰ ਲੈਂਦੇ ਹਾਂ। ਮਿਰਚਾਂ ਨੂੰ ਅਸੀਂ ਕੱਟ ਲਗਾ ਲਿਆ ਹੈ, ਆਵਲੇ ਅਸੀਂ ਸਾਬਤ ਐਡ ਕਰਨੇ ਆ ਤੇ ਅਸੀਂ ਗਲਗਲ ਨੂੰ ਵੀ ਚੌਪ ਕਰ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਪਕਾਉਣ ਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕੜਾਈ ਵਿੱਚ ਚਾਰ ਟੇਬਲਸਪੂਨ ਆਇਲ ਐਡ ਕਰਾਂਗੇ। ਆਇਲ ਜਦੋਂ ਸਾਡਾ ਪ੍ਰੋਪਰ ਤਰੀਕੇ ਨਾਲ ਗਰਮ ਹੋ ਜਾਏਗਾ, ਫਿਰ ਇਹਦੇ ਵਿੱਚ ਅਸੀਂ ਮੇਥੀ ਦਾਣਾ ਔਰ ਰਾਈ ਐਡ ਕਰਾਂਗੇ। ਆਇਲ ਸਾਡਾ ਗਰਮ ਹੋ ਚੁੱਕਿਆ ਹੈ। ਹੁਣ ਇਹਦੇ ਵਿੱਚ ਅਸੀਂ ਦੋ ਟੇਬਲਸਪੂਨ ਮੇਥੀ ਦਾਣਾ ਔਰ ਇੱਕ ਟੇਬਲਸਪੂਨ ਰਾਈ ਐਡ ਕਰਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਆਵਲੇ ਐਡ ਕਰ ਦਾਂਗੇ। ਸਭ ਤੋਂ ਪਹਿਲਾਂ ਅਸੀਂ ਤਿੰਨ ਤੋਂ ਚਾਰ ਮਿੰਟ ਆਵਲਿਆਂ ਨੂੰ ਪਕਾਵਾਂਗੇ ਚੰਗੇ ਤਰੀਕੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਗਲਗਲ ਔਰ ਮਿਰਚਾਂ ਐਡ ਕਰਾਂਗੇ। ਇਹਨੂੰ ਅਸੀਂ ਲੋ ਟੂ ਮੀਡੀਅਮ ਫਲੇਮ ਤੇ ਤਿੰਨ ਤੋਂ ਚਾਰ ਮਿੰਟ ਤੱਕ ਪਕਾਵਾਂਗੇ। ਹੁਣ ਅਸੀਂ ਇਹਦੇ ਵਿੱਚ ਗਲਗਲ ਐਡ ਕਰਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਮਿਰਚਾਂ ਐਡ ਕਰ ਦਾਂਗੇ। ਤਿੰਨ ਚਾਰ ਸੈਕਿੰਡ ਅਸੀਂ ਇਹਨੂੰ ਚੰਗੇ ਤਰੀਕੇ ਮਿਕਸ ਕਰਕੇ ਪਕਾਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ। ਇਸ ਤਰੀਕੇ ਪਕਾਉਣ ਦੇ ਨਾਲ ਸਾਡੇ ਅਚਾਰ ਵਿੱਚੋਂ ਬਿਲਕੁਲ ਪਾਣੀ ਦੀ ਨਮੀ ਖਤਮ ਹੋ ਜਾਏਗੀ। ਅਗਰ ਅਸੀਂ ਅੱਛੇ ਤਰੀਕੇ ਅਚਾਰ ਵਿੱਚੋਂ ਨਮੀ ਨਹੀਂ ਖਤਮ ਕਰਾਂਗੇ, ਫਿਰ ਸਾਡਾ ਅਚਾਰ ਖਰਾਬ ਹੋ ਸਕਦਾ ਹੈ। ਇਸ ਲਈ ਅਸੀਂ ਇਹਨੂੰ ਤੇਲ ਵਿੱਚ ਤਿੰਨ ਚਾਰ ਮਿੰਟ ਚੰਗੇ ਤਰੀਕੇ ਪਕਾ ਲੈਂਦੇ ਹਾਂ। ਹੁਣ ਅਸੀਂ ਇਹਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ। ਅੱਧਾ ਚਮਚ ਅਸੀਂ ਇਹਦੇ ਵਿੱਚ ਹਲਦੀ ਐਡ ਕਰਾਂਗੇ, ਅੱਧਾ ਚਮਚ ਕਾਲੀ ਮਿਰਚੀ, ਅੱਧਾ ਚਮਚ ਨਮਕ। ਇੱਥੇ ਮੈਂ ਥੋੜਾ ਅਚਾਰ ਪਾ ਰਹੀ ਹਾਂ, ਇਸ ਕਰਕੇ ਮਸਾਲਿਆਂ ਦੀ ਕੁਆਂਟੀਟੀ ਵੀ ਘੱਟ ਹੀ ਐਡ ਕਰ ਰਹੀ ਹਾਂ। ਇੱਕ ਚਮਚ ਅਸੀਂ ਇਹਦੇ ਵਿੱਚ ਸੁੱਕਾ ਧਨੀਆ ਐਡ ਕਰਾਂਗੇ ਪੀਸਿਆ ਹੋਇਆ। ਹੁਣ ਅਸੀਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਮਿਕਸ ਕਰ ਲਾਂਗੇ। ਸਾਰੇ ਮਸਾਲਿਆਂ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਇਹਨੂੰ ਤਿੰਨ ਤੋਂ ਚਾਰ ਮਿੰਟ ਤੱਕ ਪਕਾਵਾਂਗੇ ਤਾਂ ਕਿ ਮਸਾਲਿਆਂ ਦਾ ਕੱਚਾਪਨ ਦੂਰ ਹੋ ਜੇ। ਇਸ ਅਚਾਰ ਵਿੱਚ ਤੁਸੀਂ ਅਦਰਕ ਵੀ ਐਡ ਕਰ ਸਕਦੇ ਹੋ, ਮੈਂ ਅਦਰਕ ਨਹੀਂ ਐਡ ਕੀਤਾ। ਅਗਰ ਤੁਸੀਂ ਅਦਰਕ ਐਡ ਕਰਨਾ ਹੈ ਤੇ ਉਹਨੂੰ ਵੀ ਤੁਸੀਂ ਲੰਬਾ ਲੰਬਾ ਔਰ ਚੌੜਾ ਚੌੜਾ ਚੌਪ ਕਰਕੇ ਐਡ ਕਰ ਸਕਦੇ ਹੋ। ਹੁਣ ਅਸੀਂ ਇਹਨੂੰ ਤਿੰਨ ਚਾਰ ਮਿੰਟ ਤੱਕ ਹੋਰ ਪਕਾਵਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਉਤਾਰ ਲਾਂਗੇ ਤੇ ਠੰਡਾ ਕਰਕੇ ਕਿਸੇ ਵੀ ਜਾਰ ਵਿੱਚ ਐਡ ਕਰ ਲਾਂਗੇ। ਇਹਨੂੰ ਅਸੀਂ ਬਹੁਤ ਹੀ ਘੱਟ ਮਸਾਲਿਆਂ ਦੇ ਨਾਲ ਬਣਾ ਕੇ ਰੈਡੀ ਕੀਤਾ। ਇਹਨੂੰ ਤੁਸੀਂ ਪਰੌਂਠੇ ਨਾਲ, ਫੁਲਕੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਸਰਵ ਕਰਕੇ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਮਜ਼ੇਦਾਰ ਇਹ ਲੱਗਦਾ ਹੈ ਔਰ ਇਹ ਇਨਸਟੈਂਟ ਬਣ ਕੇ ਰੈਡੀ ਹੋਇਆ ਹੈ। ਇਸ ਅਚਾਰ ਨੂੰ ਕੋਈ ਵੀ ਧੁੱਪ ਲਗਵਾਉਣ ਦੀ ਜ਼ਰੂਰਤ ਨਹੀਂ ਹੈ ਜਾਂ ਫਿਰ ਹਫਤਾ ਹਫਤਾ ਵੇਟ ਕਰਨ ਦੀ ਜ਼ਰੂਰਤ ਨਹੀਂ ਹੈ। ਇਹਨੂੰ ਤੁਸੀਂ ਇਨਸਟੈਂਟ ਬਣਾ ਕੇ ਜਦੋਂ ਇਹ ਠੰਡਾ ਹੋ ਜਾਏ ਕਿਸੇ ਵੀ ਚੀਜ਼ ਦੇ ਨਾਲ ਸਰਵ ਕਰਕੇ ਖਾ ਸਕਦੇ ਹੋ। ਦੇਖ ਸਕਦੇ ਹੋ ਕਿੰਨਾ ਮਜ਼ੇਦਾਰ ਲੱਗ ਰਿਹਾ ਹੈ ਖਾਣ ਵਿੱਚ ਔਰ ਇਹਦੀ ਖੁਸ਼ਬੂ ਸੁੰਘਦਿਆਂ ਹੀ ਮੂੰਹ 'ਚ ਪਾਣੀ ਆ ਰਿਹਾ ਹੈ। ਹੁਣ ਅਸੀਂ ਗੈਸ ਨੂੰ ਕਰ ਦਿੰਨੇ ਆ ਬੰਦ ਤੇ ਇਹਨੂੰ ਠੰਡਾ ਹੋਣ ਦਿੰਨੇ ਆ। ਜੇ ਤੁਹਾਨੂੰ ਮੇਰੇ ਅੱਜ ਦੇ ਇਨਸਟੈਂਟ ਆਂਵਲਾ ਔਰ ਹਰੀਆਂ ਮਿਰਚਾਂ ਦੇ ਅਚਾਰ ਦੀ ਰੈਸਿਪੀ ਅੱਛੀ ਲੱਗੀ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਅਚਾਰ ਬਣਾ ਕੇ ਜ਼ਰੂਰ ਟਰਾਈ ਕਰਨਾ। ਹੁਣ ਅਸੀਂ ਮਿਲਦੇ ਨੈਕਸਟ ਵੀਡੀਓ, ਬਾਏ।